ਫੋਲੋ ਕਰੋ, ਵੈਰੀ ਫੇਮਸ ਗਾਏ, kattappa.com ID ਦਾ ਨਾਮ ਆ। ਆ ਕਿੰਨੇ ਰਾਹ ਚ ਲਾਈ ਆ? ਕਿਹਦੀ ਮੌਤ ਵਾਜਾਂ ਮਾਰਦੀ, ਕਿੰਨੇ ਰਾਹ ਚ ਲਾਈ ਆ?
ਅੱਜ ਪੂਰੀ ਕਾਰਵਾਈ ਮੈਂ।
ਉਹਦੇ ਚੌਧਰੀ ਆਏ, ਕਹਿੰਦੇ ਰਿਚ ਇੰਨੇ ਆ ਕਿ ਗੱਡੀ 'ਚ ਗੋਹਾ ਖੜੀਦਾ, ਟਰਾਲੀਆਂ ਟਰੂਲੀਆਂ ਵਾਲਾ ਕੰਮ ਹੀ ਛੱਡਤਾ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਮੈਂ ਤੁਹਾਡਾ ਆਪਣਾ Mann Waraich ਤੇ ਕਰਦੇ ਹਾਂ ਸਵਾਗਤ ਹੈ ਸਾਰਿਆਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਸੀਰੀ ਆਪਣੇ ਚਲ ਗਏ ਚੰਡੀਗੜ੍ਹ ਘੁੰਮਣ। ਕਹਿੰਦੇ ਸੜਕ ਲੰਘ ਲੈਂਦਾ। ਕਹਿੰਦੇ, "ਊ ਸਾਹਿਬ ਜੀ, ਹਮ ਤੋ ਜਾਏਗਾ ਘੂਮਨੇ।" ਮੈਂ ਕਿਹਾ, ਚੱਲ ਕੋਈ ਨਹੀਂ, ਵਿਚਾਰੇ ਨਿਆਣੇ ਸੀਰੀ ਹੈਗੇ ਆ, ਜਾ ਲੈਂਦੇ। ਟ੍ਰੇਨੇ ਬਹਾਏ ਆਪਾਂ ਉਹਨਾਂ ਨੂੰ ਕੱਲ੍ਹ ਪਰਸੋਂ ਦਾ। ਤੇ ਹੁਣ ਤੁਹਾਨੂੰ ਪਤਾ ਫਿਰ ਪੱਠਿਆਂ ਪੁੱਠਿਆਂ ਦਾ ਕੰਮ ਆਪਾਂ ਨੂੰ ਕਰਨਾ ਪੈਣਾ। ਆਪਾਂ ਲੈ ਕੇ ਦਾਤਰੀ ਆ ਗਏ ਆ, 7:15 ਹੋਏ ਆ। ਮੈਂ ਨਾ 15 ਮਿੰਟਾਂ 'ਚ ਪੱਠੇ ਭੜਕਾ ਦੇਣੇ, ਫਿਰ ਇਦਾਂ ਹੀ ਆਪਾਂ ਜਿੰਮ ਨੂੰ ਚੱਲ ਜਾਣਾ। ਮੈਂ ਨਾ ਫਿਰ ਘੰਟੇ 'ਚ ਆਪਾਂ ਜਿੰਮ ਭੜਕਾ ਦੇਣੀ। ਹਾਏ ਵੇ, ਤੇ ਲਾਉਣੇ ਮਿੱਤਰੋ ਅੱਜ ਜਿੰਮ 'ਚ ਪੱਟ, ਪੱਟੀਆਂ ਤਗੜੀਆਂ ਕਰਨੀਆਂ ਪੱਟੀਆਂ ਅੱਜ। ਤੇ ਫਿਰ ਘਰ ਆ ਕੇ ਵੇਹਨੇ ਕੀ ਮਾਹੌਲ ਚਾਲ ਆ, ਕੀ ਵਲੌਗ ਬਣਾਉਂਦੇ ਅੱਜ ਤੇ ਕੀ ਨਹੀਂ ਬਣਾਉਂਦੇ। ਕੱਲ੍ਹ ਦੇ ਸਰਪੰਚ ਸਾਹਿਬ ਸਾਡੇ ਲੇਹ ਲਦਾਖ ਚੱਲ ਗਏ, ਗੋਪੀ ਵੀਰ ਜੀ। ਕੁੜੀ ਹੋਣਾਂ ਨੂੰ ਕਿਹਾ ਸੀ ਜਾਂਦੇ ਆ ਠਹਿਰ ਕੇ, ਆ ਝੋਨੇ ਝੋਨੇ ਲਾ ਕੇ। ਪਹਿਲਾਂ ਕਹਿੰਦਾ ਨਹੀਂ ਨਹੀਂ, ਮੁੜ ਕੇ ਫੇਰ ਤੁਰ ਗਿਆ। ਉਹ ਬੰਦਾ ਰਾਂਝਾ ਰਾਜੀ ਆ, ਉਹਨੇ ਮਹੀਨੇ ਤੱਕ ਸਾਡੇ ਨਾਲ ਫੇਰ ਤੁਰ ਪੈਣਾ ਜੇ ਸਾਡਾ ਪਲਾਨ ਬਣਿਆ। ਚਲੋ ਹੁਣ ਪੱਠਾ काट लें, फिर बात करते हैं आगे, ठीक है? लव you guys, आप वेट करो, पॉपकॉर्न लेके आओ आप उतनी देर। ਲਓ ਵੀ ਮਿੱਤਰੋ, ਪੱਠਿਆਂ ਦਾ ਕੰਮ ਹੋ ਗਿਆ ਆਪਣਾ ਬੰਦ ਤੇ ਹੁਣ ਯਾਰ ਹੋਣੀ ਚੱਲੇ ਨੇ ਜਿਮ। ਆ ਜਾਓ, ਚਲੋ ਜਿਮ ਚੱਲੀਏ, ਵਿਖਾਈਏ ਤੁਹਾਨੂੰ ਮਾਹੌਲ ਚਾਲ ਜਿਮ। ਉਧਰ ਟਰੈਕਟਰ ਖੁੱਭ ਗਏ ਦੋਵੇਂ। ਆਓ ਚੈੱਕ ਕਰੋ, ਚੈੱਕ ਕਰੋ, ਇਹ ਨਾ ਨਿਕਲੇ। ਕਹਿਤਾ ਮੈਂ, ਇਹ ਨਹੀਂ ਨਿਕਲਦੇ ਦਾਣ, ਰੂੜੀ ਲਾਉਣੀ ਪਊ ਇਹਨਾਂ ਨੂੰ, ਲਾਉਣੀ ਪਊ। ਨਹੀਂ ਨਹੀਂ, ਉਦਾਂ ਭੈਣ ਚੋ ਮੇਰੇ ਕੰਨ ਖਾਂਦੇ ਰਹਿੰਦੇ, ਹੁਣ ਕਿਹੜੀ ਭੂਆ ਕੋ ਗਏ ਸੀ?
ਆਉਂਦੇ ਉੱਠ ਕੇ।
ਆ ਤੇ 9 ਵਜੇ ਆਉਂਦੇ ਨੇ ਉੱਠ ਕੇ।
ਕੀ ਕਰੀਏ?
ਚੈੱਕ ਕਰ।
ਰੈੱਡ ਬੁੱਲਾਂ।
ਮਮਾ ਹੈਲਦੀ ਹੈਲਦੀ। ਅੱਜ ਕਹਿੰਦਾ ਪੱਟ ਲਾਉਣੇ ਹੈਲ।
ਅੱਜ ਪੱਟ ਲਾਉਣੇ।
ਹੈਲ ਪੀ ਗਏ, ਪੱਟ ਲਾਉਣੇ ਅੱਜ, ਹੈਲ ਪੀ ਗਏ। ਆ ਗਏ ਬਸ ਅੱਜ। ਆ ਕਿੰਨੇ ਰਾਹ ਚ ਲਾਈ ਆ? ਕਿਹਦੀ ਮੌਤ ਵਾਜਾਂ ਮਾਰਦੀ, ਕਿੰਨੇ ਰਾਹ ਚ ਲਾਈ ਆ?
ਪੂਰੀ ਕਾਰਵਾਈ ਮੈਂ।
ਓਏ ਸਾਨੂੰ ਸਿੱਧੂ ਵਾਲੀ ਤੇਰੇ ਕਰਕੇ ਜਿੰਮ, ਤੇਰੇ ਕਰਕੇ ਜਿੰਮ ਖੋਲ੍ਹਣੀ ਪੈਂਦੀ।
ਕਰਕੇ ਤੇ ਕਲੱਬ 3 ਜਿਮ ਲਾਉਂਦੇ ਆ ਤੇਰੇ ਕਰਕੇ ਵੀ। ਤੇ ਅੱਜ ਪੂਰੀ ਕਾਰਵਾਈ ਮੈਂ ਜਿਮ ਦੇ ਵਿੱਚ ਆ ਗਈ।
ਮੈਂ ਕਹਿੰਦਾ ਮੈਂ ਚੱਲਾਂ ਥੱਲੇ, ਘਰ ਚੱਲਾਂ, ਕਹਿੰਦਾ ਦੁਕਾਨ ਖੋਲ੍ਹਣੀ, ਸਾਲੇ ਤਾਂ ਯਾਰ ਕੀ ਵੀਡੀਓ ਬਣਾਉਂਦੇ ਫੋਨ ਤੇ।
ਮੈਂ ਤਾਂ ਆਖਣਾ ਰਵੀ ਕੋ ਫੜ ਲੈਂਦੇ ਆ, ਉਹ ਰਵੀ ਆਇਆ ਤਾਂ ਹੈਗਾ ਹੁਣੇ। ਕੀ ਲਾਉਣਾ ਅੱਜ? ਕੀ ਲੈਣ ਗਏ ਸਾਲਿਓ?
ਓਏ ਹੋ ਗਿਆ ਹਿੱਲ ਲੈਣ।
ਤੂੰ ਭੈਣ ਚੋ ਹਿੱਲ ਇੰਨਾ ਚਿਰ ਲਾਇਆ।
ਉਹਦਾ ਤਾਂ ਨਹੀਂ ਪੈਂਦੀ।
ਰੀਲ ਪਾਉਂਦੀ ਪਈ ਆਈਡੀ ਤੇ, ਵੀਰ ਉਹਨਾਂ ਨੂੰ ਫੋਲੋ ਕਰੋ, ਵੈਰੀ ਫੇਮਸ ਗਾਏ, kattappa.com ID ਦਾ ਨਾਮ ਆ।
ਕਟੱਪਾ ਵੀ ਜੀ ਗੰਜਾ ਹੁੰਦਾ ਆ।
ਇਹ ਵਾਲਾਂ ਵਾਲਾ ਨਵੇਂ, ਇਹ 2024 ਵਾਲਾ ਕਟੱਪਾ ਨਾ, ਉਹ ਪੁਰਾਣਾ ਸੀ, ਉਹ ਬਾਹੂਬਲੀ ਵਾਲਾ ਸੀ।
ਆਦੀਵਾਸੀਆਂ ਦਾ ਤੇਲ ਆਇਆ ਕਟੱਪਾ।
ਓਏ, ਉਹ ਜਿਹੜੇ ਲੰਬੇ ਜਿਹੇ ਵਾਲਾਂ ਵਾਲੇ ਮਸ਼ਹੂਰੀ ਨਹੀਂ ਕਰਦੇ ਹੁੰਦੇ ਟੀਵੀ ਤੇ? ਆਹੋ, ਆਦੀਵਾਸੀ ਤੇਲ ਲਾਇਆ ਇਹਨਾਂ ਨੇ ਇੱਕ ਟੱਪੇ ਤੇ ਭਾਜੀ ਵਾਲ ਅਗੇ। ਨਹੀਂ, ਨਹੀਂ, ਤੇਲ ਲਾਇਆ। Wait.
Light weight baby.
Light weight baby. ਏ ਹੈਪੀ ਚਰਲੂ। ਚਲੋ, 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 ਪੱਟ ਪੱਟ ਲਾਓ, ਪੱਟ। ਤਗੜੇ ਹੋ ਗਏ, ਤਗੜੇ ਹੋ ਗਏ, ਗਾਣਾ ਚੱਲ ਪਿਆ, ਚਲੋ, ਚਲੋ। ਯਾਰੀਆਂ ਹੂੰ। ਚਲੋ ਗਾਇਸ, ਗਾਇਸ, ਫਿਰ ਹਮ ਜਾ ਰਹੇ ਹਾਂ ਅੱਜ ਰੂੜੀ ਲੱਦ।
ਜਿਮ ਲਾ ਕੇ ਗੋਹੇ ਚੁੱਕਣ ਜਾਂਦੇ।
ਮੈਂ ਵੀਰ ਹੋਣਾਂ ਨੂੰ ਅੱਜ ਖੜਨ ਲੱਗਾ ਮੰਗ ਤੇ, ਮੈਂ ਪੈਲੀ 'ਚ ਰੂੜੀ ਪਾਈ।
ਲੋਕੀ ਜੀ
ਇੱਧਰ ਜੰਮੂ ਕਸ਼ਮੀਰ ਤੋਂ ਸਪੈਸ਼ਲ ਵੀਰ ਜੀ ਸੱਦੇ ਨੇ, ਇੱਧਰ ਜਿਮ ਦੇ ਟ੍ਰੇਨਰ ਸੱਦੇ ਨੇ। ਹੈਂ? ਸੋਨਾ ਲੈਣੇ ਆਏ ਆ। ਚਲੋ ਗੁਰੂਆ, ਮੈਂ ਤਾਂ ਸੜਕ ਤੇ ਖਲਾਰਨ ਨੂੰ ਕਿਹਾ, ਤੁਸੀਂ ਤੇ ਆਫ ਰੋਡਿੰਗ ਕਰਾਉਂਦੇ ਵਿਚਾਰੀ ਦੀ। ਹੈਂ? ਨਹੀਂ, ਇੱਥੋਂ ਪਤਾ ਲੱਗਦਾ ਨਾ ਜੰਮੂ ਕਸ਼ਮੀਰ ਵਾਲੇ ਗੱਡੀ ਜਿਹਨੂੰ ਮਰਜ਼ੀ ਵੜ ਸਕਦੇ ਆਪਾਂ। ਸੁੱਕੀ ਸੁੱਕੀ ਚੁੱਕਣੀ ਤੇ ਗਿੱਲੀ ਗਿੱਲੀ ਚੁੱਕਣੀ ਆਪਾਂ?
ਥੱਲੋਂ ਚੁੱਕਣੀ, ਥੱਲੋਂ ਕੱਢਣੀ ਸੁੱਕੀ।
ਆਹ ਸੁੱਕੀ ਇੱਧਰਲੇ ਪਾਸੇ।
ਇਹ ਕੱਢਣਾ ਜਿਹੜਾ,
ਕੁੜੀ ਦੀ OLX ਤੇ ਐਡ ਪਾਈ ਸੀ। ਵੀਰ ਹੁਣੀ ਜੰਮੂ ਤੋਂ ਗੋਹਾ ਲੈਣ। ਆਂਹਦੇ ਜੰਮੂ ਪੈਲੀਆਂ 'ਚ ਪਾਉਣਾ, ਤੁਹਾਨੂੰ ਪਤਾ ਏ, ਇੱਕ ਚੌਧਰੀ ਆਖਦੇ ਨੇ, ਜੰਮੂ ਦੇ ਚੌਧਰੀ ਆਏ, ਕਹਿੰਦੇ ਰਿਚ ਇੰਨੇ ਆ ਕਿ ਗੱਡੀ 'ਚ ਗੋਹਾ ਖੜੀਦਾ, ਟਰਾਲੀਆਂ ਟਰੂਲੀਆਂ ਵਾਲਾ ਕੰਮ ਹੀ ਛੱਡਤਾ ਆਪਾਂ।
ਕੰਮ ਹੀ ਛੱਡਤਾ।
ਮੈਂ ਨਾ ਇੱਕ ਤੋੜਾ ਭਰ ਚੱਲਿਆ, ਇੱਕ ਕਿੱਥੇ, ਦੂਜਾ ਕਿੱਥੇ ਭਲਾ?
ਦੂਜਾ ਪਿਆ ਹੋਇਆ।
ਦੂਜਾ ਉਹ ਪਿਆ ਏ। ਦੂਜੇ ਦੇ ਤੇ ਟੋਕਨ ਟੁਕਨ ਵੀ ਲੱਗੇ ਮੈਨੂੰ ਯਾਦ ਹੈ।
ਇਹ ਪਾਰਸਲ ਵਾਲਾ। ਇਹ ਪਾਰਸਲ ਹੈ, ਇਹ ਪਾਰਸਲ ਹੈ।
ਚੱਕੋ।
ਪਹਿਲੇ ਪੈਕਿੰਗ ਹੋਣੀ ਘਰ ਜਾ ਕੇ।
ਮੈਂ ਤਾਂ ਉੱਥੋਂ ਲਾ ਲਿਆ ਹਿਸਾਬ, ਮੈਂ ਕਿਹਾ ਵੀਰ ਆਪਣੀ ਗੱਡੀ ਨਹੀਂ ਲੈ ਕੇ ਆਇਆ। ਮੈਂ ਸਵਿਫਟ ਛੱਡ, ਦੂਜੀ ਗੱਡੀ ਵੀ ਦੂਜੀ ਲਿਆਂਦੀ ਗੋਹਾ ਲੱਦਣ ਨੂੰ।
ਇੱਧਰੋਂ ਵੀ ਆ ਜਾਂਦੀ।
ਗੱਡੀ ਤੇ ਇੱਧਰੋਂ ਵੀ ਆ ਜਾਣੀ ਆ। ਨਹੀਂ, ਨਹੀਂ, ਉੱਧਰੋਂ ਉਤਰਨੀ ਕਿੱਧਰੋਂ ਸੀ, ਆਫ ਰੋਡਿੰਗ ਜ਼ਿਆਦਾ ਹੋਣੀ, ਇੱਧਰੋਂ ਸਹੀ ਆ।
ਚੱਲ ਪਾ।
ਜੀ ਡਿਲੀਵਰੀ ਹੋ ਗਈ, ਗੱਡੀ ਚੱਲ ਗਈ ਐ। ਤੇ ਐਦਾਂ ਹੀ ਬਸ ਅਸੀਂ ਐਡਾਂ ਪਾਉਂਦੇ ਰਵਾਂਗੇ।
ਹੋਰ ਵੀਰ ਨੂੰ ਚਾਹੀਦਾ ਐ ਦੱਸ ਦਿਓ।
ਆਹ ਵੀਰ ਨੇ ਡੀਲ ਦਵਾਈ, 10,000 ਰੁਪਇਆ ਮਿਲਿਆ ਸਾਨੂੰ ਦੋਵਾਂ ਤੋੜਿਆਂ ਦਾ। 5000 ਇਹਦਾ, 5000 ਮੇਰਾ।
ਕਮਿਸ਼ਨ ਆ ਗਈ ਵਿੱਚ।
ਕਮਿਸ਼ਨ ਆ ਗਈ ਐ। ਹੁਣ ਅਸੀਂ ਮੱਛਰ ਕੇ, ਹੁਣ ਅਸੀਂ ਜਾਵਾਂਗੇ ਪਹਾੜਾਂ 'ਚ।
ਚਲੋ ਜੀ।
Let's go.
ਨਾਲੇ ਐਡ ਕਰਕੇ ਆਵਾਂਗੇ ਪਹਾੜਾਂ 'ਚ ਗੋਹਾ ਦੀ, ਜੇ ਕਿਸੇ ਨੂੰ ਚਾਹੀਦੀ ਹੋਣੀ।
ਕੁੜੇ ਘੱਟਾ ਸਾਰਾ ਸਾਡੇ ਮੂੰਹ 'ਚ ਪਾ ਗਏ ਗੱਡੀ ਦਾ ਢਾ ਕੇ। ਚਲੋ ਗਾਇਸ, let's go ਜੀ ਹੁਣ। ਮਿੱਤਰੋ, ਕਹੀ ਲਿਸ਼ਕਾ ਦੇਣ ਲੱਗੇ ਆਂ ਆਪਾਂ, ਹੋਰ ਮਿਸਤਰੀ ਆ ਕੇ ਮੈਨੂੰ ਗਾਲਾਂ ਕੱਢਣ ਮੁੜ ਕੇ। ਉਹਨਾਂ ਨੇ ਚਲਾਉਣੀ ਰੇਤਾ, ਤੁਹਾਨੂੰ ਪਤਾ ਹੀ ਹੈ। ਇਹ ਕਹੀ ਸਭ ਤੋਂ ਸੈੱਟ ਹੈ, ਇਹੋ ਹੀ ਫੜਦੇ ਆਗੇ ਸਾਰੇ ਜਣੇ। ਇਹਨੂੰ ਧੋ ਧੂ ਦਿੰਦੇ ਆਪਾਂ। ਇੱਧਰੋਂ ਤਾਂ ਹੋ ਗਈ ਸਾਫ਼ ਹੈ, ਹੋਰ ਮੁੱਕ ਗਈ। ਉਹ ਕਰ ਦਿੱਤੀ ਮਾੜੀ ਜਿਹੀ। ਠੀਕ ਹੈ ਮੇਰੇ ਵੀਰੇ, ਫਿਰ ਮਿਲਦੇ ਆਂ ਤੁਹਾਨੂੰ ਸ਼ਾਮਾਂ ਨੂੰ ਮਿਲਦੇ ਆਂ। ਹੁਣ ਤਾਂ ਨਹਾ ਧੋ ਕੇ ਮੈਂ ਕਹਿੰਦਾ ਰੋਟੀਆਂ ਪਾਣੀਆਂ ਖਾ ਕੇ ਤੇ ਰੋਟੀ ਪਾਣੀ ਖਾ ਕੇ ਤੇ ਲੰਮੇ ਪੈ ਜਾਈਏ ਚੁੱਪ ਕਰਕੇ। ਪੱਟ ਪੁੱਟ ਲੱਗੇ ਆ, ਰੈਸਟ ਮਾਰੀ, ਅੱਜ ਨਹੀਂ ਜਾਂਦੇ ਜੁੰਦੇ ਕਿਤੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਮੈਂ ਤੁਹਾਡਾ ਆਪਣਾ ਮਨਮੀਤ ਸਵਾਗਤ ਕਰਦਾ ਜੀ ਕੜੀ ਕੜੀ ਧੁੱਪ 'ਚ। ਤੇ ਆਪਾਂ ਸਵੇਰ ਦੇ ਜਿਮ ਲਾ ਕੇ ਆ ਗਏ ਹਾਂ ਘਰੇ, ਹੁਣ ਨਿਕਲੇ ਹਾਂ ਘਰੋਂ, ਹੁਣ ਚੱਲੇ ਹਾਂ ਆਪਾਂ ਪਨੀਰੀ ਨੂੰ ਮਾੜੀ ਸਪਰੇਅ ਕਰਨੀ ਆ। ਵੀਰ ਨੇ ਮੈਨੂੰ ਕਰਤਾ ਫੋਨ, ਕਹਿੰਦੇ ਪਨੀਰੀ 'ਚ ਪਹੁੰਚ, ਮੈਂ ਆ ਗਿਆ। ਤੇ ਆਪਾਂ ਵਲੇਟ ਲਿਆ ਮੂੰਹ, ਉਹਦਾ ਕਾਲੇ ਹੋ ਜਾਈਦਾ। ਓਏ ਮਤਲਬ ਮੈਂ ਜਾਂਦਾ 150 ਦੀ ਸਪੀਡ ਤੇ ਭੱਜਾ ਭੱਜਾ ਪਨੀਰੀ ਵੱਲ ਨੂੰ, ਤੇ ਬਾਲਟੀ ਚੇਤਾ ਹੀ ਭੁੱਲ ਗਿਆ ਬਾਲਟੀ ਦਾ, ਜਿੰਨਾ ਹੌਦੀ ਚੋਂ ਪਾਣੀ ਕਰਕੇ ਕੱਢ ਕੇ ਪਾਉਣਾ ਪੰਪ 'ਚ। ਤੇ ਹੁਣ ਮੈਂ ਚੱਕ ਲਈ ਇੱਥੋਂ ਬਾਲਟੀ, ਇਹ ਦਿਨ 15, ਵੇਖਿਓ ਕੀ ਹਾਲ ਬਣਦਾ ਸਾਡਾ। ਹਰੇਕ ਟਾਈਮ ਤੇ ਮੂੰਹ ਤੇ ਇਦਾਂ ਪਰਨਾ ਵਲੇਟਿਆ ਨਹੀਂ ਜਾਣਾ, ਹੁਣ ਤਾਂ ਜਾ ਕੇ ਬਹਿ ਜਾਈਦਾ ਕਿ ਧੁੱਪ ਬੜੀ ਆ। ਮੈਂ ਨਾ 15 ਦਿਨ 15। ਲੈ ਚੱਕ ਚੱਕ, ਟੈਨਸ਼ਨ ਨਹੀਂ ਲੈਣੀ, ਪੀ ਪੀ ਪਾਣੀ, ਐਵੇਂ ਗਰਮੀ ਕਰਾ ਲੇਂਗੀ। ਇੱਧਰ ਵੇਖ, ਵੇਖਿਆ ਵੇਂਦੀ ਤੇਰੀ ਵੀਡੀਓ ਬਣਾਉਂਦੇ ਆ। ਇਹ ਭਾਈ ਸਾਹਿਬ ਆਪਾਂ ਖੜਨੀ ਮੰਡੀ 'ਚ, ਖੜਨੀ ਮੰਡੀ 'ਚ ਵੱਡੀ ਕਰਕੇ। ਮੈਂ ਨਾ ਕਰੋੜਾਂ ਦੀ ਵਿਕਣੀ, ਕਰੋੜਾਂ ਦੇ ਵਿੱਚ। ਚੱਲ ਚੱਲ, ਪਾਣੀ ਪੀ ਪਹਿਲਾਂ, ਪਾਣੀ ਪੀ, ਪਾਣੀ ਪੀ। ਵੀ ਮਿੱਤਰੋ, ਹਾਸਾ ਪੈ ਗਿਆ ਜੀ। ਮੈਂ ਬਣਾਉਣਾ ਸੀ ਵਲੌਗ ਤੇ ਮੈਂ ਕਿਹਾ ਕਿ ਚੱਲ ਵਲੌਗ ਵਲੂਗ ਬਣਾਉਂਦੇ ਆ, ਮਾੜਾ ਮੋਟਾ ਜਿਹਾ ਬਣਾ ਦਿੰਦੇ ਆ। ਬਹੁਤ ਘੱਟ ਬਣਿਆ, 7 ਮਿੰਟਾਂ ਦਾ, 7 ਕੁ ਮਿੰਟਾਂ ਦਾ ਬਣਿਆ ਮੇਰੇ ਖਿਆਲ ਨਾਲ। ਤੇ ਮੇਰੇ ਵੀਰਿਓ, ਮੈਨੂੰ ਭੁੱਲ ਗਿਆ ਜੀ ਚੇਤਾ, ਮੈਨੂੰ ਕਰਿਓ ਮਾਫ। ਕੋਈ ਨਹੀਂ, ਅਗਲੀ ਵੀਡੀਓ ਆਪਾਂ ਲੰਬੀ ਬਣਾ ਦਾਂਗੇ, 15 ਮਿੰਟਾਂ ਦੀ ਬਣਾ ਦਾਂਗੇ, ਠੀਕ ਆ? ਜਿੰਨੀ ਕਹੋਗੇ ਉਨੀ ਬਣਾ ਦਾਂਗੇ, ਕੋਈ ਚੱਕਰ ਨਹੀਂ। ਬਾਕੀ ਪਿੱਛੇ ਵੇਖ ਸਕਦੇ ਹੋ, ਘਰ ਦਾ ਕੰਮ ਹਲੇ ਚੱਲੀ ਜਾਂਦਾ, ਮਿਸਤਰੀ ਸਾਡੇ ਅੱਜ ਵੀ ਨਹੀਂ ਆਏ। ਤੇ ਬਾਕੀ ਮੇਰੇ ਵੀਰ, ਵੀਡੀਓ ਵਧੀਆ ਲੱਗਦੀ ਹੁੰਦੀ, ਲਾਈਕ ਲੂਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ ਕੀ ਚੀਜ਼ ਤੁਹਾਨੂੰ ਚੰਗੀ ਲੱਗੀ, ਕਿਹੜੀ ਤੁਹਾਨੂੰ ਮਾੜੀ ਲੱਗੀ। ਬਾਕੀ ਸਾਹ ਕੱਢ ਕੇ ਰੱਖ ਲਓ। ਬਾਕੀ ਸਬਸਕ੍ਰਾਈਬ ਵੀ ਕਰ ਲਿਆ ਕਰੋ ਚੈਨਲ ਨੂੰ, ਸਬਸਕ੍ਰਾਈਬ, ਹਾਂਜੀ, ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ। ਚਲੋ, ਬਾਕੀ ਮੈਂ ਕਿਹਾ ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ, ਅੱਗੇ ਅੱਗੇ ਸ਼ੇਅਰ ਵੀ ਕਰਿਆ ਕਰੋ। ਤੇ ਆਪਾਂ ਹੋਪ ਆ, ਆਸ ਹੈਗੀ ਆ, ਉਹ ਇੰਗਲਿਸ਼ ਬੋਲਣ ਲੱਗਾ ਮੈਂ, ਆਸ ਆ ਕਿ ਛੇਤੀ ਤੋਂ ਛੇਤੀ ਆਪਾਂ ਗੇੜਾ ਦੇਵਾਂਗੇ ਪਹਾੜਾਂ ਦਾ। ਵੇਖੋ, ਬਾਕੀ ਪਲਾਨ ਬਣ ਰਿਹਾ ਏ, ਬਣੂਗਾ ਹੌਲੀ ਹੌਲੀ। ਤੇ ਜੇ ਤੇ ਬਣਦਾ ਤਾਂ ਵੀ ਠੀਕ ਆ, ਜੇ ਨਹੀਂ ਬਣਦਾ ਫਿਰ ਆਪਾਂ ਝੋਨੇ ਝੋਨੇ ਲਾ ਕੇ ਫਿਰ ਤੇ ਪੱਕਾ ਜਾਵਾਂਗੇ ਨਾ। ਤੇ ਜੇ ਨਹੀਂ ਬਣਦਾ ਫਿਰ ਆਪਾਂ ਤੁਹਾਨੂੰ ਲੋਕਲ ਵਲੌਗ ਤੇ ਵਿਖਾਵਾਂਗੇ ਆਪਣੇ ਇੱਧਰ ਉੱਧਰ ਦੇ, ਹਨਾ। ਇਹ ਕੋਈ ਨਹੀਂ ਕਰ ਦੇਣੇ। ਤੇ ਕੱਲ੍ਹ ਆਪਣੇ ਸੀਰੀ ਵੀ ਆਏ ਨੇ ਸੱਚ। ਹੁਣ ਅਗਲੀ ਵੀਡੀਓ ਆਖਣ ਡਿਆ। ਵੇਖੋ, ਮੈਂ ਨਾ ਗਰਮੀ ਬੜੀ ਆ, ਮੈਂ ਕੀ ਕਰਾਂ, ਮੇਰੀ ਤੇ ਇਦਾਂ ਜ਼ਬਾਨ ਲਟਖਟਾ ਰਹੀ ਹੈ। ਤੇ ਕੱਲ੍ਹ ਆਪਣੇ ਕੀ ਹੁਣ ਬਹੁਤੀਆਂ ਗੱਲਾਂ ਨੂੰ ਖਿੱਚਦੇ ਹੋਏ ਆਪਾਂ ਮੁੱਕਦੀ ਗੱਲ ਕਰਦੇ ਹਾਂ। ਕੱਲ੍ਹ ਆਪਣੇ ਸੀਰੀ ਆਏ ਨੇ ਆ ਤੇ ਕੱਲ੍ਹ ਫਿਰ ਇੱਕ ਟੈਟੂ ਟੂਟੂ ਬਣਾਉਣਾ ਵੀਰ ਦੇ ਤੇ ਨਾਲੇ ਜਾਵਾਂਗੇ ਤੇ ਸ਼ਹਿਰ ਸ਼ੂਰ ਕੁਛ ਵੇਹਨੇ ਮਾਹੌਲ ਚਾਲ। ਤੇ ਬਾਕੀ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਤੇ, ਤਦ ਤੱਕ ਜੈ ਹਿੰਦ।